ਕਰੋੜਾਂ ਰੁਪਏ ਲਾ ਕੇ ਬੜੀ ਸ਼ਾਨੋ ਸ਼ੌਕਤ ਨਾਲ ਜਿਹੜਾ ਘਰ ਬਣਾਇਆ ਸੀ ਤੇ ਉੱਪਰ ਜਿਹੜਾ ਜਹਾਜ਼ ਵੀ ਖੜਾ ਕੀਤਾ ਸੀ, ਪਰ ਵਿੱਚ ਜਿਹੜਾ ਕੋਈ ਵੀ ਨਹੀਂ ਰਹਿੰਦਾ। ਜਿਹੜਾ ਮਰਜ਼ੀ ਘਰ ਵੇਖ ਲਓ, ਤੁਹਾਨੂੰ ਜਿੰਦਾ ਹੀ ਲੱਗਿਆ ਮਿਲੂਗਾ। ਇੱਧਰ ਵੀ ਜਿੰਦਾ, ਉੱਧਰ ਵੀ ਜਿੰਦਾ, ਸਾਰੇ ਪਾਸੇ ਜਿਹੜੇ ਜਿੰਦੇ ਹੀ ਲੱਗੇ ਹੋਏ ਨੇ ਇਸ ਪਿੰਡ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ Sunny Kale Sangheya ਵਾਲੇ ਦੇ ਪਿੰਡ, ਜੋ ਕਿ kabaddi ਦਾ ਬਹੁਤ ਜ਼ਿਆਦਾ ਮਸ਼ਹੂਰ ਜਾਫੀ ਆ। ਤੁਸੀਂ ਬਥੇਰੇ kabaddi ਮੈਚ ਵੇਖੇ ਹੋਣਗੇ, ਪਰ ਜੇ ਹੁਣ ਤੁਸੀਂ ਦੋ ਤਿੰਨ ਮਹੀਨਿਆਂ ਦੇ ਮੈਚ ਕੱਢ ਕੇ ਵੇਖੋ ਤਾਂ ਤਕਰੀਬਨ ਸਾਰਿਆਂ ਦੇ ਵਿੱਚ ਇੱਕ ਹੀ ਪਲੇਅਰ ਜਿਹੜਾ ਬੈਸਟ ਆਉਂਦਾ, ਉਹ ਹੈ Sunny Kale Sangheya ਵਾਲਾ। ਜਦੋਂ ਵੀ ਮੇਜਰ ਲੀਗ kabaddi ਚੱਲਦੀ ਆ ਤਾਂ shilu ਨਾਲ ਵੀ ਬਹੁਤ ਵੱਡੀ ਟੱਕਰ ਹੁੰਦੀ ਆ Sunny Kale Sangheya ਵਾਲੇ ਦੀ। ਤੇ ਆਜੋ ਤੁਹਾਨੂੰ ਘਰ ਵੀ ਦਿਖਾਉਂਦੇ ਆ ਸਨੀ ਦਾ ਤੇ ਇਸ ਪਿੰਡ ਦੀ ਵੀ ਸੈਰ ਕਰਾਵਾਂਗੇ। ਪਿੰਡ ਦੇ ਵਿੱਚੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਬਾਹਰ ਗਏ ਆ, ਅਮਰੀਕਾ, ਇੰਗਲੈਂਡ, ਕੈਨੇਡਾ, ਉਧਰ ਸੈਟਾਂ ਤੇ ਪਿੰਡ ਦੀ ਜਿਹੜੀ ਆਬਾਦੀ ਹੈਗੀ ਆ ਉਹ ਬਹੁਤ ਜ਼ਿਆਦਾ ਘੱਟ ਆ। ਤੇ ਗੁਰੂ ਘਰ ਪਿੰਡ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਆ ਤਾਂ ਬਹੁਤ ਜ਼ਿਆਦਾ ਸੋਹਣਾ ਜਿਹੜਾ ਗੁਰੂ ਘਰ ਬਣਿਆ ਹੋਇਆ ਹੈਗਾ, ਪਰ ਪਿੰਡ ਦੇ ਵਿੱਚ ਜਿਹੜੇ ਲੋਕ ਆ ਉਹ ਤੁਹਾਨੂੰ ਬਹੁਤ ਘੱਟ ਮਿਲਣਗੇ। ਆ ਦੇਖੋ ਗਲੀਆਂ ਇਸ ਪਿੰਡ ਦੀਆਂ ਤੁਹਾਨੂੰ ਸੁੰਨੀਆਂ ਹੀ ਮਿਲਣਗੀਆਂ। ਸੱਤਰ ਤੋਂ ਅੱਸੀ ਪਰਸੈਂਟ ਲੋਕ ਜਿਹੜੇ ਪਿੰਡ ਦੇ ਉਹ ਬਾਹਰ ਗਏ ਹੋਏ ਆ ਤੇ ਹਰੇਕ ਘਰ ਨੂੰ ਜਿਹੜਾ ਤਾਲਾ ਹੀ ਲੱਗਿਆ ਮਿਲੂਗਾ, ਕਿਉਂਕਿ ਲੋਕ ਬਣੇ ਬਣਾਏ ਘਰ ਛੱਡ ਕੇ ਇੱਥੋਂ ਬਾਹਰ ਚਲੇ ਗਏ। ਤੇ ਇੱਕ ਇੱਥੋਂ ਦਾ ਜਿਹੜਾ ਦਰਜੀ ਮਿਲਿਆ, ਉਹ ਬਾਈ ਜਿਹੜਾ Sunny Kale Sangheya ਵਾਲੇ ਨੂੰ ਵੀ ਜਿਹੜਾ ਚੰਗੀ ਤਰ੍ਹਾਂ ਜਾਣਦਾ ਸੀ, ਹੋ ਸਕਦਾ ਉਹਨਾਂ ਦੇ ਘਰਾਂ 'ਚ ਹੋਵੇ। ਤੇ ਉਸ ਦਰਜੀ ਦੇ ਵੀ ਜਿਹੜੇ ਪੰਦਰਾਂ ਮੈਂਬਰ ਸੀਗੇ ਉਹ ਬਾਹਰ ਗਏ ਹੋਏ ਸੀਗੇ। ਹਰੇਕ ਘਰ ਦੇ ਵਿੱਚੋਂ ਦੋ ਜਾਂ ਤਿੰਨ ਬੰਦੇ ਜਿਹੜੇ ਉਹ ਬਾਹਰ ਗਏ ਹੋਏ ਆ। ਕਈ ਘਰ ਤਾਂ ਅਜਿਹੇ ਨੇ ਜਿਹੜੇ ਇੱਥੇ ਸੁੰਨੇ ਛੱਡ ਕੇ ਲੋਕ ਸਾਰੇ ਹੀ ਬਾਹਰ ਗਏ ਹੋਏ ਆ। ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੋਂ ਦੇ ਲੋਕ ਜਿਹੜੇ ਉਹ ਬਾਹਰ ਨੇਗੇ। ਵੈਸੇ ਤਾਂ ਦੁਆਬਾ ਏਰੀਆ ਜਿਹੜਾ ਉਹ ਸਾਰਾ ਹੀ ਬਾਹਰ ਆ, ਕਪੂਰਥਲਾ ਹੋ ਗਿਆ, ਜਲੰਧਰ ਹੋ ਗਿਆ, ਹੈ ਨਾ, ਹੁਸ਼ਿਆਰਪੁਰ ਏਰੀਆ, ਇਹ ਤਿੰਨੇ ਜਿਹੜੇ ਜ਼ਿਲ੍ਹੇ ਨੇ ਤਕਰੀਬਨ ਦੁਆਬੇ ਦੇ ਵਿੱਚ ਆਉਂਦੇ ਨੇ ਤੇ ਸਾਰੇ ਜਿਹੜੇ ਬਾਹਰ ਹੀ ਨੇਗੇ। ਤਾਂ ਇਸ ਪਿੰਡ ਦੀ ਗੱਲ ਕਰੀਏ ਤਾਂ ਆਹ ਜਿਹੜਾ ਪੌੜੀ ਲੱਗੀ ਹੋਈ ਹੈ, Sunny Kale Sangheya ਵਾਲੇ ਦਾ ਘਰ ਸੀਗਾ। Sunny Kale Sangheya ਵਾਲਾ ਅੱਜ ਮੈਚ ਖੇਡਣ ਗਿਆ ਫਿਲੌਰ ਦੇ ਕੋਲੇ ਮਠੱਡਾ ਕਲਾਂ ਜਿਹੜਾ ਪਿੰਡ ਹੈ, M L K ਦਾ ਬਹੁਤ ਵੱਡਾ ਟੂਰਨਾਮੈਂਟ ਆ। ਤਾਂ ਘਰ ਵਾਲਿਆਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ, ਆਪਾਂ ਉਹਨਾਂ ਦੇ ਘਰੇ ਗਏ ਸੀਗੇ। ਪਰ ਜੇ ਆਪਾਂ ਇਸ ਏਰੀਏ ਦੀ ਗੱਲ ਕਰੀਏ, ਦੁਆਬੇ ਜ਼ਿਲ੍ਹੇ ਦੀ ਗੱਲ ਕਰੀਏ, ਤਾਂ ਇਹ ਉਹ ਲੋਕ ਨੇ ਜਿਹੜੇ ਤਕਰੀਬਨ ਉੱਨੀ ਸੌ ਅੱਸੀ ਨੱਬੇ ਦੇ ਵਿੱਚ ਹੀ ਜਿਹੜੇ ਬਾਹਰ ਜਾ ਕੇ ਸੈੱਟ ਹੋ ਗਏ ਸੀ। ਉਦੋਂ ਦੀਆਂ ਹੀ ਜਿਹੜੀਆਂ ਪਿੰਡ ਦੀਆਂ ਗਲੀਆਂ ਉਹ ਸੁੰਨੀਆਂ ਨੇਗੀਆਂ, ਜਿਹੜੇ ਰਹਿੰਦੇ ਖੁੰਦੇ ਲੋਕ ਉਸ ਤੋਂ ਬਾਅਦ ਚਲੇ ਗਏ। ਹੁਣ ਤਾਂ ਜਿਹੜਾ ਬਾਹਰ ਦਾ ਕਰੇਜ ਹੀ ਹੋ ਗਿਆ ਸੀ। ਹਾਲਾਂਕਿ ਜਿਹੜਾ ਟਰੰਪ ਨੇ ਡੌਂਕੀ ਲਾਉਣ ਵਾਲਿਆਂ ਨੂੰ ਜਿਹੜਾ ਵਾਪਸ ਭੇਜਤਾ ਤੇ ਹੁਣ ਥੋੜ੍ਹਾ ਜਿਹਾ ਕੰਟਰੋਲ ਜ਼ਰੂਰ ਹੋ ਗਿਆ। ਤਾਂ ਪਿੰਡ ਦੇ ਵਿੱਚ ਦੋ ਗੁਰੂ ਘਰ, ਬਹੁਤ ਸੋਹਣੇ ਗੁਰੂ ਘਰ ਬਣੇ ਹੋਏ ਨੇ। ਗੇੜਾ ਲਾ ਕੇ ਦੇਖਿਓ, ਪਿੰਡ ਦੇ ਵਿੱਚ ਜਿਹੜੀਆਂ ਬਹੁਤ ਸੋਹਣੀਆਂ ਤੇ ਆਲੀਸ਼ਾਨ ਕੋਠੀਆਂ ਬਣੀਆਂ ਹੋਈਆਂ ਨੇ, ਪਰ ਤਕਰੀਬਨ ਜਿਹੜਾ ਜ਼ਿਆਦਾਤਰ ਘਰ ਨੇ ਉਹ ਸੁੰਨੇ ਹੀ ਨੇ, ਕਿਉਂਕਿ ਇੱਥੋਂ ਦੇ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਬਾਹਰ ਗਏ ਹੋਏ ਹੈਗੇ ਤੇ ਕਦੇ ਹੀ ਜਿਹੜਾ ਗੇੜਾ ਮਾਰਦੇ ਆ, ਆਉਂਦੇ ਆਗੇ। ਤੇ ਬਹੁਤ ਸਾਰੇ ਇਸ, ਇਸ ਏਰੀਏ ਦੇ ਜਿਹੜੇ ਪਿੰਡ ਨੇ ਉਹ ਬਈਆਂ ਨੇ ਸਾਂਭੇ ਹੋਏ ਨੇਗੇ।
ਤਾਂ ਬਈ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਮਿਲਣਗੇ ਤੁਹਾਨੂੰ ਦੁਆਬੇ ਏਰੀਏ ਦੇ ਵਿੱਚ, ਕਿਉਂਕਿ ਜਿਹੜੇ ਆ ਲੋਕ ਇੱਥੋਂ ਪੰਜਾਬੀ ਨੇ ਉਹ ਸਾਰੇ ਬਾਹਰ ਸੈੱਟ ਨੇ ਤੇ ਜਿਹੜੇ ਭਈਏ ਨੇ ਉਹ ਇੱਥੇ ਆ ਕੇ ਮਤਲਬ ਸਾਰੀਆਂ ਕੋਈ ਰੇਹੜੀ ਦਾ ਕੰਮ ਹੋ ਗਿਆ, ਕੋਈ ਵੀ ਕੰਮ ਹੈ ਤਾਂ ਤਕਰੀਬਨ ਬਈ ਇਹੀ ਕਰਦੇ ਨੇ। ਤਾਂ ਆਹ ਗੁਰਦੁਆਰਾ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਇੱਕ ਗੁਰੂ ਘਰ ਤੇ ਤੇ ਦੂਜਾ ਪਿੰਡ ਤੇ ਨਾਲ ਹੀ ਜਿਹੜਾ kabaddi ਕੱਪ ਕਰਾਉਂਦੇ ਤਾਂ ਦੁਆਬੇ ਵਾਲਾ ਸਾਰੇ ਕੰਮਾਂ ਦੇ ਵਿੱਚ ਜਿਹੜੇ ਸਿਰਾ ਲਾ ਦਿੰਦੇ ਨੇ ਨਾ, ਕਿਉਂਕਿ ਪੈਸਾ ਯਾਰ ਖੁੱਲ੍ਹਾ, ਬਾਹਰ ਗਏ ਹੋਏ ਲੋਕ ਆ। ਤੇ ਤੁਸੀਂ ਕੋਈ ਵੀ ਗੁਰੂ ਘਰ ਵੇਖ ਲਓ, ਗੁਰੂ ਘਰ ਸਾਰੇ ਹੀ ਜਿਹੜੇ ਟੌਪ ਦੇ ਬਣੇ ਹੋਏ ਆਗੇ। ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਸੌ ਪਰਸੈਂਟ ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ ਚ ਅਣਬਣ।